ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਚਾਟੀਵਿੰਡ ਚੌਂਕ 'ਚ 27 ਜਨਵਰੀ ਨੂੰ ਗੁਰਦੁਆਰਾ ਸਾਹਿਬ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸ ਸਬੰਧ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਫੁੱਲਾਂ ਨਾਲ ਸਜਾਇਆ ਗਿਆ। ਗੱਲਬਾਤ ਕਰਦੇ ਹੋਏ ਸੰਗਤਾਂ ਨੇ ਆਖਿਆ ਕਿ ਗੁਰਦੁਆਰਾ ਸਾਹਿਬ 'ਚ ਜੋ ਫੁੱਲਾਂ ਦੀ ਸਜਾਵਟ ਹੋਈ ਹੈ, ਇੱਕ ਮਨਮੋਹਕ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ।
ਚਲੀ ਆਏ ਵਸਤੂ ਬਨ ਰਮਨੀ।
ਗੁਰੂ ਨਾਨਕ ਦੀ ਧਰਤੀ ਤੇ ਉਹ ਬੜੀਆਂ ਬੜੀਆਂ ਕੀਮਤੀ ਭੇਟਾਵਾਂ ਲੈ ਕੇ ਗੁਰੂ ਨੂੰ ਪਿਆਰ ਕਰਨ ਵਾਲੇ ਉੱਥੋਂ ਹੀ ਆਉਂਦੇ ਹਨ।
ਏਵ ਬਿਲੋਕਤ ਗੋਲਕ ਕੌਲੋ।
ਇਸ ਦੀਆਂ ਜਿਹੜੀਆਂ ਪਿਆਰੀਆਂ ਸੰਗਤਾਂ ਨੇ, ਉਹ ਇੱਥੇ ਬੜੀਆਂ ਬੜੀਆਂ ਕੀਮਤੀ ਭੇਟਾਵਾਂ ਲੈ ਕੇ ਪਹੁੰਚਦੀਆਂ ਹਨ।
ਆਇਓ ਝੂਲਤ ਕੁੰਚਰ ਕੌਲੋ।
ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਸ਼ਹੀਦੀ ਦੀ ਮਿਸਾਲ ਜਿਹੜੀ ਹੈ ਕੁੱਲ ਲੁਕਾਈ ਕੁੱਲ ਦੁਨੀਆ ਵਿੱਚ ਕੋਈ ਨਹੀਂ। ਕੱਲ੍ਹ ਉਹਨਾਂ ਦਾ ਜਨਮ ਦਿਹਾੜਾ 27 ਜਨਵਰੀ ਦਿਨ ਸ਼ਨੀਵਾਰ ਵਾਲੇ ਦਿਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮੈਨੇਜਰ ਸ੍ਰੀ ਦਰਬਾਰ ਸਾਹਿਬ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ, ਸੇਵਕ ਜਥਾ ਕੜਾਹ ਪ੍ਰਸ਼ਾਦ ਵੱਲੋਂ ਬੜੀ ਧੂਮਧਾਮ ਦੇ ਨਾਲ ਉਹ ਮਨਾਇਆ ਜਾ ਰਿਹਾ ਹੈ। ਜਿੱਥੇ ਗੱਲ ਕਰੀਏ ਫੁੱਲਾਂ ਦੀ ਤੇ ਕਾਫੀ ਦੂਰਾਂ ਦੂਰਾਂ ਤੋਂ ਫੁੱਲ ਜਿਹੜੇ ਨੇ ਉਹ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਪਣ ਹੋਣ ਵਾਸਤੇ ਪਹੁੰਚੇ ਨੇ, ਆਏ ਨੇ, ਮੰਗਵਾਏ ਗਏ ਨੇ। ਪਰਸੋਂ ਰੋਜ਼ ਤੋਂ ਹੀ ਫੁੱਲਾਂ ਦੀ ਸਜਾਵਟ ਚੱਲ ਰਹੀ ਹੈ। ਸਮੁੱਚਾ ਕੰਪਲੈਕਸ, ਸਟੇਜ ਤੇ ਹਾਲ ਸਭ ਜੋ ਬਾਬਾ ਜੀ ਦੇ ਬੇਅੰਤ ਫੁੱਲਾਂ ਦੀ ਜਿਹੜੀ ਸਜਾਵਟ ਹੈ ਉਹ ਚੱਲ ਰਹੀ ਹੈ ਜੀ। ਉਹਦੇ ਨਾਲ ਦੀਪਮਾਲਾ ਜਿਹੜੀ ਹੈ ਉਹ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਰੁਸ਼ਨਾਈ ਜਾ ਰਹੀ ਹੈ। ਅੱਜ ਬਾਬਾ ਜੀ ਦਾ ਨਗਰ ਕੀਰਤਨ ਜੋ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋ ਕੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸਮਾਪਤ ਹੋ ਰਿਹਾ ਅਤੇ ਉਸ ਤੋਂ ਬਾਅਦ ਜਿਹੜੇ ਨੇ ਭਾਰੀ ਦੀਵਾਨ ਜਿਹੜੇ ਨੇ ਉਹ ਇੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ਼ਾਮੀ 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਚੱਲਣੇ ਨੇ। ਅਤੇ ਕੱਲ੍ਹ ਜੋ ਬਾਬਾ ਜੀ ਦਾ ਜਨਮ ਦਿਹਾੜਾ ਹੈ, ਸਵੇਰ ਤੋਂ ਹੀ ਲੱਖਾਂ ਸੰਗਤ ਦੀ ਤਾਦਾਦ ਵਿੱਚ ਸੰਗਤਾਂ ਨੇ ਬਾਬਾ ਜੀ ਦੇ ਦਰ ਦੇ ਉੱਤੋਂ ਝੋਲੀਆਂ ਭਰਨ ਵਾਸਤੇ, ਸਿਜਦਾ ਕਰਨ ਵਾਸਤੇ ਪਰਿਵਾਰਾਂ ਸਮੇਤ ਹਾਜ਼ਰੀਆਂ ਭਰਨੀਆਂ ਹਨ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਬਾਬਾ ਜੀ ਦੇ ਦਰ ਦੇ ਉੱਤੇ ਪਰਿਵਾਰਾਂ ਸਮੇਤ ਝੋਲੀਆਂ ਭਰੋ, ਸਿਜਦਾ ਕਰੋ, ਦਰਸ਼ਨ ਕਰੋ ਅਤੇ ਬਾਬਾ ਜੀ ਕੋਲੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਖਸ਼ਿਸ਼ ਕਰਦੇ ਨੇ। ਭੀਮ ਚੰਦ ਹੀ ਰਾਜਨ, ਇਹਦੇ ਵਿੱਚ ਇੰਨੇ ਗੁਣ ਨੇ ਜਿਵੇਂ ਮਨੁੱਖਾਂ ਦੇ ਵਿੱਚ ਗੁਣ ਹੋਣ।
ਕਰਹਿ ਕਾਰਜ ਮੁਖ ਤੇ ਕਹੀਅਤ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ, ਭੀਮ ਚੰਦ ਰਾਜਨ, ਇਹਨੂੰ
ਸਤਿਨਾਮ ਕਰਤਾ ਪੁਰਖ ਨਿਰਭਉ।
ਬਾਬਾ ਜੀ ਦੇ ਗੁਰਦੁਆਰੇ ਵਿੱਚ ਬਹੁਤ ਸੋਹਣੀ ਸਜਾਵਟ ਕੀਤੀ ਗਈ ਹੈ, ਵੇਖਣ ਵਾਲੀ ਅਲੌਕਿਕ ਹੈ। ਅਰਦਾਸ ਸਰਬੱਤ ਦੇ ਭਲੇ ਦੀ ਕਰਦੇ ਹਾਂ, ਸਭ ਘਰ ਤੰਦਰੁਸਤ ਰਹਿਣ, ਸਭ ਖੁਸ਼ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਸਿਰੇ ਤੱਕ ਆ ਜਾਂਦੀ ਹੈ।
ਤਹ ਤੇ ਧਾਰ ਪਰੇ ਕੋ ਚੀਨੀ।
ਭਾਈ ਸਾਹਿਬ ਬਹੁਤ ਹੀ ਸਿਆਣਾ ਤੇ ਬਹੁਤ ਹੀ ਸੂਝਵਾਨ ਤੇ ਬਹੁਤ ਹੀ ਸੁੰਦਰ ਹਾਥੀ ਦੇ ਤਨ ਨੂੰ ਸ਼ਿੰਗਾਰਨ ਦੇ ਲਈ ਪਹਿਨਾਏ ਗਏ ਹਨ।
ਗਜ ਗਾਹਨ ਜੁਤ ਦਿਪਤ ਬਧੇਰਾ।
ਭਾਈ ਸਾਹਿਬ ਦੱਸਦੇ ਨੇ ਰਿਹਾ ਹੈ।
ਭੀਮ ਚੰਦ ਅਵਲੋਕ ਗਇੰਤ।
ਜਦੋਂ ਭੀਮ ਚੰਦ ਨੇ ਪ੍ਰਸਾਦੀ ਹਾਥੀ ਨੂੰ ਤੱਕਿਆ ਹੈ, ਉਹਦੇ ਮਸਤਕ ਦੇ ਵਿੱਚ ਚਿੱਟੇ ਰੰਗ ਦਾ ਜੋ ਆਕਾਰ ਬਣਿਆ ਹੋਇਆ ਹੈ, ਉਹ ਤੱਕਦਾ ਹੈ ਇਹਦੀ ਸੁੰਦਰਤਾ ਨੂੰ।
ਅਸੀਂ ਬਸ ਬਾਬਾ ਜੀ ਦੀ ਅਰਦਾਸ ਕੀਤੀ ਕਿ ਸੁੱਖ ਸ਼ਾਂਤੀ ਬਖਸ਼ਣ। ਜੋ ਵੀ ਉਹਨਾਂ ਨੇ ਸਾਡੀ ਮਨੋਕਾਮਨਾਵਾਂ ਉਹ ਪੂਰੀਆਂ ਕੀਤੀਆਂ ਨੇ ਹਮੇਸ਼ਾ, ਤੇ ਅਸੀਂ ਉਹਨਾਂ ਅੱਗੇ ਸ਼ੁਕਰਾਨਾ ਕਰਦੇ ਹਮੇਸ਼ਾ ਆ ਕੇ। ਤੇ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਤੇ ਅਸੀਂ ਉਹਨਾਂ ਨੂੰ ਮੁਬਾਰਕਾਂ ਦੇਣ ਆਏ ਹਾਂ ਤੇ ਅੱਗੇ ਅਰਦਾਸ ਕੀਤੀ ਹੈ ਕਿ ਅੱਗੇ ਵੀ ਸੁੱਖ ਸ਼ਾਂਤੀ ਦਾ ਦਾਨ ਬਖਸ਼ਣ ਸਾਨੂੰ।
ਗੱਲ ਕੀਤੀ ਜਾਵੇ, ਅੱਜ ਸਜਾਵਟ ਬਹੁਤ ਵਧੀਆ ਕੀਤੀ ਹੈ, ਕਿਹੋ ਜਿਹੀ ਸਜਾਵਟ ਲੱਗੀ ਤੁਹਾਨੂੰ?
ਸਜਾਵਟ ਹਰ ਸਾਲ ਦੀ ਤਰ੍ਹਾਂ ਵੱਧਦੀ ਜਾ ਰਹੀ ਹੈ ਤੇ ਹਰ ਸਾਲ ਦੀ ਤਰ੍ਹਾਂ ਮੈਂ ਇੱਥੇ ਆਉਂਦੀ ਹਾਂ ਤੇ ਹਰ ਸਾਲ ਦੇਖਦੀ ਹਾਂ ਕਿ ਅਲੱਗ-ਅਲੱਗ ਤਰ੍ਹਾਂ ਦੀ ਹੀ ਸਜਾਵਟ ਹੁੰਦੀ ਹੈ। ਇਸ ਵਾਰ ਥੋੜ੍ਹੀ ਡਿਫਰੈਂਟ ਦੇਖ ਰਹੀ ਹੈ ਕਿ ਡਿਫਰੈਂਟ ਤਰ੍ਹਾਂ ਦੀ ਨਇਆ ਕੰਸੈਪਟ ਲਿਆਂਦਾ ਹੈਗਾ ਇਹਨਾਂ ਨੇ ਸਜਾਵਟ ਦਾ ਤੇ ਬਹੁਤ ਹੀ ਸੋਹਣੀ ਸਜਾਵਟ ਕਰ ਰਹੇ ਨੇ ਇੱਥੇ।